ਇਸ ਸਮੇਂ ਰਹੀ ਸੰਗਰੂਰ ਦੇ ਕਿਸ਼ਨਪੁਰਾ ਤੋਂ ਇੱਕ ਮੰਦਭਾਗੀ ਖਬਰ, ਜਿੱਥੇ ਇੱਕ ਦੱਸਿਆ ਜਾ ਰਿਹਾ ਕਿ ਕਾਰ ਦੇ ਵੱਲੋਂ ਇੱਕ ਮੋਟਰਸਾਈਕਲ ਅਤੇ ਇੱਕ ਸਾਈਕਲ ਚਾਲਕ ਨੂੰ ਟੱਕਰ ਮਾਰ ਕੇ ਫਰਾਰ ਹੋ ਗਏ। ਤੁਹਾਡੇ ਨਾਲ ਅਸੀਂ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਸ਼ਨਪੁਰਾ ਰੋਡ ਪੈਟਰੋਲ ਪੰਪ ਦੇ ਨਜ਼ਦੀਕ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਇਸ ਸਮੇਂ ਦੀ ਦਿਖਾ ਰਹੇ ਹਾਂ, ਜਿੱਥੇ ਇੱਕ ਕਾਰ ਚਾਲਕ ਦੇ ਵੱਲੋਂ ਮੋਟਰਸਾਈਕਲ ਅਤੇ ਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਵਿੱਚ ਤਿੰਨ ਗੰਭੀਰ ਰੂਪ ਵਿੱਚ ਜੋ ਨੌਜਵਾਨ ਸੀ ਉਹ ਜ਼ਖਮੀ ਹੋ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿ ਮੋਟਰਸਾਈਕਲ ਜੋ ਝਾੜੀਆਂ ਦੇ ਵਿੱਚ ਆ, ਪਰ ਇੱਕ ਜੋ ਵਿਅਕਤੀ ਨੇ ਆ ਤੁਸੀਂ ਵੇਖ ਵੀ ਸਕਦੇ ਹੋ ਇੱਕ ਵਿਅਕਤੀ ਨੂੰ ਵਿਚਾਲੇ ਬਿਠਾਇਆ ਹੋਇਆ। ਪਰ ਉੱਥੇ ਹੀ ਮੋਟਰਸਾਈਕਲ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਮੋਟਰਸਾਈਕਲ ਇੰਨੀ ਜ਼ੋਰ ਦੀ ਟੱਕਰ ਮਾਰੀ ਕਿ ਮੋਟਰਸਾਈਕਲ ਝਾੜੀਆਂ ਦੇ ਵਿੱਚ ਜਾ ਵੱਜਿਆ ਅਤੇ ਇਸ ਉੱਤੇ ਦੋ ਨੌਜਵਾਨ ਸਵਾਰ ਸੀ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਅਤੇ ਸਾਈਕਲ ਸਵਾਰ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਤਿੰਨੇ ਨੌਜਵਾਨਾਂ ਦੀ ਜੋ ਹਾਲਤ ਆ ਉਹ ਗੰਭੀਰ ਦੱਸੀ ਜਾ ਰਹੀ ਹੈ, ਪਰ ਉੱਥੇ ਹੀ ਜੋ ਕਾਰ ਚਾਲਕ ਸੀ ਇਹਨਾਂ ਨੂੰ ਟੱਕਰ ਮਾਰ ਕੇ ਇੱਥੋਂ ਫਰਾਰ, ਮੌਕੇ ਤੋਂ ਫਰਾਰ ਹੋ ਗਿਆ। ਪਰ ਉੱਥੇ ਹੀ ਐਂਬੂਲੈਂਸ ਨੂੰ ਫੋਨ ਕੀਤਾ ਗਿਆ ਤਾਂ ਐਂਬੂਲੈਂਸ ਬੇਸ਼ੱਕ ਥੋੜ੍ਹਾ ਜਿਹਾ ਟਾਈਮ ਲਾ ਦਿੱਤਾ, ਪਰ ਉਹਨਾਂ ਨੂੰ ਲੈ ਕੇ ਹਸਪਤਾਲ ਪੁੱਜੀ ਆ।
ਚੱਲ ਠੀਕ ਹੈ, ਜਾ ਫਿਰ, ਮੈਂ ਜਾ ਕੇ ਫੋਨ ਕਰਾਂ। ਕੋਈ ਨਾ, ਜਾ।
ਆਓ, ਕੋਈ ਨਹੀਂ ਬਈ, ਖੜਦਾ ਯਾਰ, ਇਹਦੇ ਪੈਰ ਧਰ ਮੜਾ ਉੱਪਰ। ਬਾਈ।